ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਹੁਣ ਆਪ ਬਗਾਵਤ ਦਾ ਸ਼ਿਕਾਰ ਹੁੰਦਾ ਜਾ ਰਿਹਾ। ਬਾਗੀ ਧੜਾ ਆਪਣੇ ਆਪ ਹੁਣ ਟੁੱਟਦਾ ਖਿੰਡਦਾ ਨਜ਼ਰ ਆਉਣ ਲੱਗਿਆ, ਕਿਉਂਕਿ ਬਗਾਵਤ ਕਹਿੰਦੇ ਇਸ ਧੜੇ ਦੇ ਵਿੱਚ ਵੀ ਛਿੜ ਗਈ ਹੈ। ਦਰਅਸਲ ਚਰਚਾ ਦਾ ਵਿਸ਼ਾ ਹੈ ਕਿ ਬਾਗੀ ਧੜਾ ਦੋ ਵੱਖ-ਵੱਖ ਧੜਿਆਂ ਦੇ ਵਿੱਚ ਵੰਡ ਗਿਆ। ਜਿੱਥੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੋ ਵੱਖ-ਵੱਖ ਧੜਿਆਂ 'ਚ ਵੰਡੀ ਗਈ ਸੀ, ਉੱਥੇ ਹੀ ਹੁਣ ਅਕਾਲੀ ਦਲ ਦਾ ਇਹ ਬਾਗੀ ਧੜਾ ਦੋ ਵੱਖ-ਵੱਖ ਧੜਿਆਂ ਦੇ ਵਿੱਚ ਵੰਡਦਾ ਜਾ ਰਿਹਾ ਔਰ ਚਰਚਾ ਦੁਬਾਰਾ ਪ੍ਰਧਾਨਗੀ ਨੂੰ ਲੈ ਕੇ ਛਿੜ ਗਈ ਹੈ। ਦਰਅਸਲ ਇੱਕ ਕਮੇਟੀ ਦਾ ਗਠਨ ਕੀਤਾ ਜਾਣਾ ਸੀ, ਜਿਸ ਕਮੇਟੀ ਦੇ ਆਧਾਰ ਦੇ ਉੱਤੇ ਇਹ ਪਾੜ ਪੈਂਦਾ ਨਜ਼ਰ ਆ ਰਿਹਾ ਔਰ ਇਹ ਪਾੜ ਦੋ ਧੜਿਆਂ ਦੇ ਵਿੱਚ ਵੰਡਦਾ ਪਿਆ। ਬਾਗੀ ਧੜੇ ਦੇ ਇੱਕ ਸੀਨੀਅਰ ਲੀਡਰ ਗੁਰਪ੍ਰਤਾਪ ਵਡਾਲਾ, ਉਹਨਾਂ ਦਾ ਇੱਕ ਧੜਾ ਹੈ ਔਰ ਉਹਨਾਂ ਤੋਂ ਅਲੱਗਾ ਇੱਕ ਹੋਰ ਧੜਾ, ਜਿਨ੍ਹਾਂ ਦੀਆਂ ਮੱਤਾਂ ਜਿਹੜੀਆਂ ਨੇ ਉਹ ਡਿਫਰੈਂਟ ਪ੍ਰਤੀਤ ਹੋ ਰਹੀਆਂ ਨੇ, ਅੱਡ-ਅੱਡ ਪ੍ਰਤੀਤ ਹੋ ਰਹੀਆਂ ਨੇ ਇਸ ਕਮੇਟੀ ਦੇ ਸਿਲਸਿਲੇ ਦੇ ਵਿੱਚ। ਖੈਰ ਕਮੇਟੀ ਦੀ ਗੱਲ ਕਰੀਏ ਤਾਂ ਕਮੇਟੀ ਤਾਂ ਖੈਰ ਬਣਾ ਦਿੱਤੀ ਗਈ ਹੈ, ਕਨਵੀਨਰ ਉਸ ਕਮੇਟੀ ਦੇ ਗੁਰਪ੍ਰਤਾਪ ਵਡਾਲਾ ਨੇ, ਪਰ ਇਸ ਦੇ ਬਾਵਜੂਦ ਕੁਝ ਲੀਡਰਸ ਬਾਗੀ ਧੜੇ ਦੇ ਇਹੋ ਜਿਹੇ ਨੇ ਜਿਹੜੇ ਇਸ ਕਮੇਟੀ ਦੇ ਇਸ ਤਰ੍ਹਾਂ ਗਠਿਤ ਕੀਤੇ ਜਾਣ ਦੇ ਖਿਲਾਫ ਸਨ। ਦਰਅਸਲ ਇਸ ਕਮੇਟੀ ਦੇ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਸੀ ਕਿ ਦਸ ਮੈਂਬਰਾਂ ਦੀ ਇੱਕ ਕਮੇਟੀ ਜਿਹੜੀ ਆ ਉਹ ਬਣਾਈ ਜਾਣੀ ਚਾਹੀਦੀ ਹੈ, ਜਦਕਿ ਦੂਜੇ ਪਾਸੇ ਚੌਦਾਂ ਮੈਂਬਰਾਂ ਦੀ ਕਮੇਟੀ ਬਣਾਉਣ ਦਾ ਮਤਾ ਸਾਹਮਣੇ ਲੈ ਆਂਦਾ ਜਾਂਦਾ ਹੈ। ਯਾਨੀ ਕਿ ਇੱਕੋ ਧੜੇ ਦੇ ਅੰਦਰ ਕਮੇਟੀਆਂ ਦੇ ਵਿੱਚ ਵਾਧਾ ਘਾਟਾ ਹੁੰਦਾ ਨਜ਼ਰ ਆਉਣ ਲੱਗਿਆ। ਇੱਕ ਮੱਤ ਦਸ ਮੈਂਬਰਾਂ ਦੀ ਸਿਫਾਰਿਸ਼ ਕਰ ਰਹੀ ਸੀ ਤੇ ਦੂਜੀ ਮੱਤ ਚੌਦਾਂ ਮੈਂਬਰਾਂ ਦੀ ਸਿਫਾਰਿਸ਼ ਕਰ ਰਹੀ ਸੀ ਸਣੇ ਕਨਵੀਨਰ। ਖੈਰ ਅੰਤ ਦੇ ਵਿੱਚ ਚੌਦਾਂ ਮੈਂਬਰੀ ਕਮੇਟੀ ਨੂੰ ਮੰਨ ਲਿਆ ਗਿਆ ਔਰ ਸਣੇ ਕਨਵੀਨਰ ਚੌਦਾਂ ਮੈਂਬਰ ਇਸ ਕਮੇਟੀ ਦੇ ਵਿੱਚ ਲਾ ਦਿੱਤੇ ਗਏ। ਪਰ ਅਜੇ ਵੀ ਕਿਹਾ ਜਾ ਰਿਹਾ ਕਿ ਇਹ ਧੜਾ ਜਿਹੜਾ ਬਗਾਵਤ ਕਰ ਗਿਆ ਬਾਗੀ ਧੜੇ ਦੇ ਨਾਲ, ਉਹ ਅਜੇ ਵੀ ਨਾਖੁਸ਼ ਹੈ। ਚੌਦਾਂ ਮੈਂਬਰਾਂ ਦੀ ਜਿਹੜੀ ਕਮੇਟੀ ਬਣਾਈ ਗਈ ਹੈ ਸਣੇ ਕਨਵੀਨਰ ਦੇ, ਉਸ ਤੋਂ ਨਾਖੁਸ਼ ਹੈ। ਹਾਲਾਂਕਿ ਇਸ ਕਮੇਟੀ ਦੇ ਕਨਵੀਨਰ ਜਿਹੜੇ ਨੇ ਉਹ ਗੁਰਪ੍ਰਤਾਪ ਵਡਾਲਾ ਨੇ ਔਰ ਇਸ ਕਮੇਟੀ ਨੂੰ ਅੱਗੇ ਹੁਣ ਤੋਰਿਆ ਜਾਵੇਗਾ। ਇਹ ਸਾਰਾ ਫੈਸਲਾ ਚੰਡੀਗੜ੍ਹ ਦੇ ਵਿੱਚ ਹੋਇਆ। ਸੁਖਦੇਵ ਸਿੰਘ ਢੀਂਡਸਾ ਦੀ ਗ੍ਰਹਿ ਵਿੱਚ, ਘਰ ਦੇ ਵਿੱਚ ਇਹ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ, ਜਿਸ ਮੀਟਿੰਗ ਦੇ ਵਿੱਚ ਇਹ ਫੈਸਲਾ ਕਰ ਦਿੱਤਾ ਗਿਆ। ਪਰ ਗੱਲ ਇੱਥੇ ਤੱਕ ਹੀ ਮਖਸੂਸ ਨਹੀਂ ਹੈ, ਇਹ ਗੱਲ ਅੱਗੇ ਹੋਰ ਜ਼ਿਆਦਾ ਵੱਧ ਗਈ ਹੈ। ਦਰਅਸਲ ਇਹ ਜਿਹੜੇ ਦੋ ਧੜੇ ਵੰਡੇ ਗਏ ਸੀ ਬਾਗੀ ਧੜੇ ਦੇ ਅੰਦਰ, ਇਹ ਦੋ ਧੜਿਆਂ ਦੇ ਵਿੱਚੋਂ ਇੱਕ ਧੜਾ ਕਹਿੰਦਾ ਆ ਕਿ ਇਸ ਕਮੇਟੀ ਦਾ ਜਿਹੜਾ ਫੈਸਲਾ ਆ ਇਹ ਲੋਕਾਂ ਸਾਹਮਣੇ ਭਾਵੇਂ ਇੱਕ ਸਿੰਪਲ ਪ੍ਰੈਸ ਨੋਟ ਦੇ ਨਾਲ ਹੀ ਜਾਰੀ ਕਰ ਦਿੱਤਾ ਜਾਵੇ, ਤਾਂ ਕਿ ਪਹਿਲਾਂ ਹੀ ਜਿਹੜਾ ਆਪਣਾ ਬਾਗੀ ਧੜਾ ਆ ਉਹ ਪਿੱਛੇ ਅੱਪੜਦਾ ਪਿਆ ਆ ਆਪਣੇ ਪ੍ਰੋਗਰਾਮਾਂ ਤੋਂ, ਉਹ ਰੀਕੈਪਚੁਲੇਟ ਕਰ ਸਕੇ ਆਪਣਾ ਜੋ ਪ੍ਰੋਗਰਾਮ ਹੈਗਾ ਉਸ ਨੂੰ ਸਹੀ ਤਰੀਕੇ ਦੇ ਨਾਲ ਔਰ ਫੌਰੀ ਤੌਰ ਦੇ ਉੱਤੇ ਉਲੀਕਿਆ ਜਾਵੇ। ਜਦਕਿ ਦੂਜੇ ਪਾਸੇ ਜਿਹੜਾ ਕਥਿਤ ਤੌਰ ਤੇ ਗੁਰਪ੍ਰਤਾਪ ਵਡਾਲਾ ਵਾਲਾ ਧੜਾ ਹੈਗਾ ਆ, ਉਹ ਧੜਾ ਇਸ ਗੱਲ ਦਾ ਦਾਅਵਾ ਕਰਦਾ ਕਿ ਅਜੇ ਸਾਨੂੰ ਇੰਤਜ਼ਾਰ ਕਰ ਲੈਣਾ ਚਾਹੀਦਾ ਆ, ਅਜੇ ਸੁਖਬੀਰ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਦੇਣਾ ਚਾਹੀਦਾ ਆ। ਦਰਅਸਲ ਇਹਦੇ ਪਿੱਛੇ ਕਾਰਨ ਇਹ ਦੱਸਿਆ ਗਿਆ ਹੈ ਕਿ ਸੁਖਬੀਰ ਸਿੰਘ ਬਾਦਲ ਜੇ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੁੰਦੇ ਨੇ ਤਾਂ ਉਸ ਦਰਮਿਆਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬਾਗੀ ਧੜੇ ਤੇ ਵੀ ਸਵਾਲ ਚੁੱਕ ਸਕਦੇ ਨੇ ਕਿ ਜੇ ਉਹ ਸਜ਼ਾ ਦੇ ਹੱਕਦਾਰ ਨੇ ਤਾਂ ਉਹ ਯਾਨੀ ਕਿ ਬਾਗੀ ਧੜਾ ਜਿਹੜਾ ਆ ਉਹ ਵੀ ਓਨਾ ਹੀ ਸਜ਼ਾ ਦਾ ਹੱਕਦਾਰ ਹੈ, ਕਿਉਂਕਿ ਉਹ ਵੀ ਯਾਨੀ ਕਿ ਬਾਗੀ ਧੜਾ ਵੀ ਜਦੋਂ ਇਹ ਚੀਜ਼ਾਂ ਵਾਪਰੀਆਂ ਨੇ, ਜਦੋਂ ਇਹ ਕਾਂਡ ਵਾਪਰੇ ਨੇ, ਜਿਹੜੀਆਂ ਸ਼ਿਕਾਇਤਾਂ ਬਾਗੀ ਧੜੇ ਨੇ ਦਰਜ ਕਰਵਾਈਆਂ ਨੇ, ਤਾਂ ਉਸ ਵੇਲੇ ਬਾਗੀ ਧੜੇ ਦੇ ਲੀਡਰ ਵੀ ਅਕਾਲੀ ਦਲ ਦੇ ਵਿੱਚ ਹਿੱਸੇਦਾਰ ਸਨ, ਸੁਖਬੀਰ ਸਿੰਘ ਬਾਦਲ ਦੇ ਨਾਲ ਹਿੱਸੇਦਾਰ ਸਨ। ਔਰ ਗੁਰਪ੍ਰਤਾਪ ਵਡਾਲਾ ਦਾ ਕਹਿਣਾ ਹੈ ਜਾਂ ਉਹਨਾਂ ਦੇ ਉਹਨਾਂ ਦੀ ਸੋਚ ਹੈ ਕਿ ਹੋ ਸਕਦਾ ਕਿ ਉਹਨਾਂ ਨੂੰ ਉਸ ਵੇਲੇ ਆਪਣੇ ਅਹੁਦਿਆਂ ਤੋਂ ਫੌਰੀ ਤੌਰ ਤੇ ਅਸਤੀਫਾ ਦੇਣਾ ਪੈ ਜਾਵੇ, ਇਸ ਵਾਸਤੇ ਫੌਰੀ ਕੋਈ ਵੀ ਐਕਸ਼ਨ ਕਰਨਾ ਸੰਭਵ ਔਰ ਸਹੀ ਨਹੀਂ ਹੋਵੇਗਾ। ਪਰ ਦੂਜੇ ਪਾਸੇ ਜਿਹੜਾ ਇੱਕ ਅਲੱਗਾ ਧੜਾ ਕਥਿਤ ਤੌਰ ਤੇ ਬਣਿਆ ਹੋਇਆ, ਉਹ ਧੜਾ ਇਸ ਗੱਲ ਦਾ ਦਾਅਵਾ ਕਰ ਰਿਹਾ ਕਿ ਸਾਨੂੰ ਫੌਰੀ ਤੌਰ ਦੇ ਉੱਤੇ ਆਪਣੇ ਇਸ ਕਮੇਟੀ ਦਾ ਐਲਾਨ ਕਰ ਦੇਣਾ ਚਾਹੀਦਾ। ਖੈਰ, ਇਸ ਉੱਤੇ ਕੀ ਦੁਵਿਧਾ ਮੱਚੀ ਹੋਈ ਹੈ ਔਰ ਕਿਸ ਹੱਦ ਤੱਕ ਇਹ ਦੁਵਿਧਾ ਜਾਵੇਗੀ, ਇਹ ਵੇਖਣਾ ਹੋਵੇਗਾ, ਔਰ ਕੀ ਇਸ ਦੁਵਿਧਾ ਦਾ ਅਸਰ ਬਾਗੀ ਧੜੇ ਦੇ ਮਨਸੂਬਿਆਂ ਦੇ ਉੱਤੇ, ਆਬਜੈਕਟਿਵਸ ਦੇ ਉੱਤੇ ਵੀ ਪਵੇਗਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਖੜਾ ਹੁੰਦਾ। ਖੈਰ, ਆਉਂਦੇ ਸਮੇਂ ਨੂੰ ਕੀ ਕੁਝ ਹੋਵੇਗਾ ਇਹ ਤਾਂ ਸਮਾਂ ਦੱਸਦਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindiapunjabi ਤੇ।
Subscribe to One India channel and never miss an update.